ਦੋਸਤੋ, ਪਹਿਲਾਂ ਇਸ ਕਸਾਈ ਦੀ ਵੀਡੀਓ ਨੂੰ ਦੇਖ ਲਓ, ਫਿਰ ਅਸੀਂ ਗੱਲ ਕਰਦੇ ਹਾਂ।
ਤੁਸੀਂ ਕਹਿੰਦੇ ਬੱਕਰਾ ਨਹੀਂ ਖਾਣਾ, ਨਹੀਂ ਖਾਂਦੇ, ਨਾ ਖਾਓ, ਖਸਮਾਂ ਨੂੰ ਖਾਓ, ਨਾ ਖਾਓ। ਦਿੱਲੀ ਤਾਂ ਫਤਿਹ ਫਿਰ ਬੱਕਰਿਆਂ ਨਾਲ ਹੀ ਹੋਣੀ ਹੈ। ਦਿੱਲੀ ਫਤਿਹ ਕਰਨੀ ਹੈ ਤਾਂ ਬੱਕਰਿਆਂ ਨਾਲ ਹੋਏਗੀ। ਔਰ ਜਿਹਨੇ ਬੱਕਰਾ ਨਹੀਂ ਮਾਰਿਆ ਕਦੇ, ਕਦੇ ਕੁੱਕੜ ਨਹੀਂ ਮਾਰਿਆ, ਉਹ ਬੰਦਾ ਮਾਰ ਦੇਗਾ? ਹਾਂ, ਮਾਰ ਦੇਗਾ ਬੰਦਾ? ਤੁਸੀਂ ਕਦੇ ਬਾਹਮਣ ਨੂੰ ਵੇਖਿਆ ਵੱਢਦੇ ਬੱਕਰੇ? ਕਦੇ ਬਾਹਮਣ ਨੂੰ ਵੇਖਿਆ ਕਿ ਝੋਟੇ ਵੱਢਦੇ? ਇੱਕ ਇੱਕ ਥਾਂ ਤੇ 10-10 ਹਜ਼ਾਰ ਝੋਟੇ ਬਾਹਮਣ ਵੱਢ ਦਿੰਦੇ, ਇੱਕੋ ਇੱਕ ਥਾਂ ਤੇ। ਇੱਕ ਥਾਂ ਦੇ ਉੱਤੇ 10-10 ਹਜ਼ਾਰ ਝੋਟੇ। ਮੈਂ ਬੱਕਰੇ ਦੀ ਗੱਲ ਨਹੀਂ ਕਰ ਰਿਹਾ, ਝੋਟਿਆਂ ਦੀ ਗੱਲ ਕਰ ਰਿਹਾ। ਇੱਕ ਇੱਕ ਝੋਟਾ ਕਿੰਨੇ ਕਿੰਨੇ ਦਾ ਹੁੰਦਾ?
ਜੇ ਬੱਕਰੇ ਝਟਕਾਉਣ ਨਾਲ ਦਿੱਲੀ ਤੇ ਕਬਜ਼ਾ ਹੋ ਸਕਦਾ ਆ, ਫਿਰ ਉਹ ਲੋਕ ਜਿਹੜੇ ਸਦੀਆਂ ਤੋਂ ਬੱਕਰੇ ਝਟਕਾ ਰਹੇ ਆ, ਉਹਨਾਂ ਦਾ ਕਿਉਂ ਨਹੀਂ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਅੱਜ ਤੱਕ ਬਣਿਆ? ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਦੇ ਵਿੱਚ ਫਰਮਾਇਆ, ਜੇ ਕੋਈ ਹਿੰਦੂ ਕਿਸੇ ਪਰਾਈ ਵਸਤੂ ਵੱਲ ਨੂੰ ਦੇਖੂਗਾ, ਉਹਦੇ ਲਈ ਗਊ ਖਾਣ ਦੇ ਬਰਾਬਰ ਵਾ। ਜੇ ਕੋਈ ਮੁਸਲਮਾਨ ਪਰਾਈ ਵਸਤੂ ਵੱਲ ਨੂੰ ਦੇਖੂਗਾ, ਉਹਦੇ ਲਈ ਸੂਰ ਖਾਣ ਦੇ ਬਰਾਬਰ ਵਾ। ਗੁਰੂ ਅਰਜਨ ਦੇਵ ਜੀ ਨੇ ਕਿਹੜੇ ਬੱਕਰੇ ਝਟਕਾਏ ਸੀ? ਉਹਨਾਂ ਨੇ ਮੁਗਲ ਹਕੂਮਤ ਹਿਲਾ ਕੇ ਰੱਖ ਦਿੱਤੀ ਸੀ। ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਹਮੇਸ਼ਾ ਮੀਰੀ ਤੇ ਪੀਰੀ ਦੀ ਗੱਲ ਕਰਦੇ ਰਹੇ ਆ, ਉਹਨਾਂ ਨੇ ਕਿਹੜੇ ਬੱਕਰੇ ਝਟਕਾਏ ਸੀ? ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹੜੇ ਬੱਕਰੇ ਝਟਕਾਏ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ 1699 ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉਹਨਾਂ ਨੇ ਕਦੋਂ ਪੰਜ ਪਿਆਰਿਆਂ ਨੂੰ ਕਿਹਾ ਸੀ ਕਿ ਤੁਸੀਂ ਬੱਕਰੇ ਝਟਕਾਉਣੇ ਆ? ਜਦੋਂ ਸਿੰਘਾਂ ਨੂੰ ਜੰਗਲਾਂ ਦੇ ਵਿੱਚ ਘੇਰ ਲਿਆ ਸੀ ਮੁਗਲਾਂ ਨੇ, ਜਦੋਂ ਸਿੰਘਾਂ ਦੇ ਕੋਲ ਰਾਸ਼ਦ ਖਤਮ ਹੋ ਗਈ ਸੀ, ਉਦੋਂ ਵੀ ਉਹ ਸਿੰਘ ਬਾਣੀ ਤੇ ਬਾਣੇ ਨਾਲ ਜੁੜੇ ਰਹੇ ਸੀ ਤੇ ਦਰਖਤਾਂ ਦੇ ਪੱਤੇ ਖਾ ਕੇ ਉਹਨਾਂ ਨੇ ਆਪਣਾ ਪੇਟ ਭਰਿਆ ਸੀ ਤੇ ਉਹਨਾਂ ਨੇ ਇਦਾਂ ਗੁਜ਼ਾਰਾ ਕੀਤਾ ਸੀ, ਨਾ ਕਿ ਉਹਨਾਂ ਨੇ ਬੱਕਰੇ ਝਟਕਾਏ ਸੀ ਜੰਗਲਾਂ ਦੇ ਵਿੱਚ। ਕਿਉਂ ਲੋਕਾਂ ਨੂੰ ਤੁਸੀਂ ਗੁੰਮਰਾਹ ਕਰ ਰਹੇ ਆ? ਜੇ ਅੱਜ ਅਸੀਂ ਭਾਰਤ ਦੇਸ਼ ਦੀ ਫੌਜ ਦੀ ਗੱਲ ਕਰੀਏ ਤਾਂ ਸਭ ਤੋਂ ਬਹਾਦਰ ਰੈਜੀਮੈਂਟ ਕਿਹੜੀ ਆ? ਸਿੱਖ ਰੈਜੀਮੈਂਟ। ਤੇ ਸਭ ਤੋਂ ਘੱਟ ਜਿਹੜਾ ਮੀਟ ਲੱਗਦਾ ਆ, ਉਹ ਸਿੱਖ ਰੈਜੀਮੈਂਟ ਦੇ ਵਿੱਚ ਲੱਗਦਾ ਆ। 70% ਸਿੱਖ ਰੈਜੀਮੈਂਟ ਦੇ ਲੋਕ ਮੀਟ ਨਹੀਂ ਖਾਂਦੇ, 30% ਸਿਰਫ ਖਾਂਦੇ ਆ। ਤੇ ਅੱਜ ਬਹਾਦਰ ਕਿਹੜੀ ਰੈਜੀਮੈਂਟ ਵਾ? ਸਿੱਖ ਰੈਜੀਮੈਂਟ ਵਾ, ਜਿਹੜੀ ਮੀਟ ਘੱਟ ਖਾਂਦੀ ਆ। ਪਾਕਿਸਤਾਨ ਭਾਰਤ ਤੋਂ ਦੋ ਵਾਰੀ ਹਾਰ ਗਿਆ, ਉਹ ਭਾਰਤ ਨਾਲੋਂ ਜ਼ਿਆਦਾ ਮੀਟ ਖਾਂਦੇ ਆ, ਉਹ ਮੋਟਾ ਮਾਸ ਖਾਂਦੇ ਆ, ਫਿਰ ਉਹ ਕਿਉਂ ਹਾਰ ਗਿਆ? ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕਰੀਏ ਤਾਂ ਉਹ ਕਿਹੜੇ ਬੱਕਰੇ ਝਟਕਾਉਂਦੇ ਸੀ? ਉਹ ਬਾਣੀ ਦਾ ਜਾਪ ਕਰਦੇ ਸੀ, ਬਾਣੀ ਨਾਲ ਜੁੜੇ ਹੋਏ ਸੀ ਤੇ ਆਪਣੇ ਸਿੰਘਾਂ ਨੂੰ ਬਾਣੀ ਨਾਲ ਉਹਨਾਂ ਨੇ ਤੇ ਬਾਣੇ ਨਾਲ ਜੋੜਿਆ ਸੀ। ਜਿਹੜੇ ਅੱਜ ਕਹਿੰਦੇ ਆ ਬੱਕਰੇ ਝਟਕਾਉਣ ਨਾਲ ਬਹਾਦਰ ਬਣਦੇ ਆ, ਉਦੋਂ ਕਿਉਂ ਨਹੀਂ ਸੰਤਾਂ ਦੇ ਨਾਲ ਹੋ ਕੇ ਲੜੇ? ਕਿਉਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਆ? ਜਿਹੜੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਆਪਣੇ ਤਨ ਦੀਆਂ ਬੋਟੀਆਂ ਬੋਟੀਆਂ ਕਰਵਾ ਲਈਆਂ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਹੋਰ ਜਿੰਨੇ ਵੀ ਸਿੰਘ, ਉਹ ਸਾਰੇ ਬਾਣੀ ਨਾਲ ਜੁੜੇ ਹੋਏ ਸੀ, ਤਾਂ ਉਹਨਾਂ ਨੇ ਤਨ ਦੀਆਂ ਬੋਟੀਆਂ ਬੋਟੀਆਂ ਕਰਵਾਈਆਂ। ਬਾਣੀ ਦੇ ਬਾਣੇ ਦੇ ਵਿੱਚ ਇੰਨੀ ਤਾਕਤ ਵਾ। ਲੋਕਾਂ ਨੂੰ ਗੁੰਮਰਾਹ ਨਾ ਕਰੋ ਤੇ ਸਿੱਖਾਂ ਨੂੰ ਸਿੱਖ ਤੋਂ ਕਸਾਈ ਨਾ ਬਣਾਓ।
ਕੋਈ ਸ਼ਰਮ ਕਰੋ ਜੇ ਸ਼ਰਮ ਹੈਗੀ ਆ ਤੁਹਾਨੂੰ। ਹੁਣ ਤੁਸੀਂ ਬਹੁਤੇ ਲੋਕਾਂ ਨੇ ਕਹਿਣਾ ਇਹ ਕਿਸੇ ਬਾਬੇ ਨਾਲ, ਕਿਸੇ ਸੰਤ ਨਾਲ ਜੁੜਿਆ ਆ, ਉਹਦੀ ਸੰਗਤ ਕਰਦਾ ਆ। ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਹ ਤੋਂ ਇਲਾਵਾ ਕਿਸੇ ਹੋਰ ਨੂੰ ਨਹੀਂ ਮੰਨਦਾ। ਇੱਕ ਆਪਣੇ ਮਾਂ ਪਿਓ ਮੂਹਰੇ ਸਿਰ ਝੁਕਾਉਣਾ ਆ ਜਾਂ ਜਿਹੜੇ ਸਿਆਣੇ ਬੰਦੇ ਬਜ਼ੁਰਗ ਆ ਉਹਨਾਂ ਦੇ ਅੱਗੇ ਸਿਰ ਝੁਕਾਈਦਾ ਆ। ਤੇ ਬਾਕੀ ਦੋਸਤੋ, ਤੁਸੀਂ ਦੱਸਿਓ ਜੇ ਤੁਸੀਂ ਇਸ ਬੰਦੇ ਦੀ ਗੱਲ ਦੇ ਨਾਲ ਸਹਿਮਤ ਹੋ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਮੈਂ ਜਲਦੀ ਤੁਹਾਨੂੰ ਮਿਲੂੰਗਾ ਅਗਲੀ ਹੋਰ ਵੀਡੀਓ ਦੇ ਵਿੱਚ।